ਪੁਰਸ਼ਾਂ ਦੀ ਮਹਿਮਾ ਸ਼ਬਦਾਂ ਤੋਂ ਬਾਹਰ ਆ। ਸੋ ਅਸੀਂ ਚਾਹੁੰਦੇ ਹਾਂ ਕਿ ਜੋ ਅਨੁਭਵੀ ਵਿਚਾਰ ਸਾਡੇ ਸ੍ਰੀ ਮਮਤਾ ਸਾਡੇ ਵਾਸਤੇ ਉਹਨਾਂ ਨੇ ਇਹ ਸ਼ਬਦ ਸੀ ਕਿ ਆ ਅਗਲੀ ਸੇਵਾ ਤੈਂ ਕਰਾਉਣੀ ਹੈ। ਅਜੇ ਤੱਕ ਨਹੀਂ ਸਾਨੂੰ ਪਤਾ ਲੱਗਾ ਕਿ ਉਹਨਾਂ ਨੇ ਕਿੱਥੋਂ ਤੱਕ ਸੇਵਾ ਕਰਾਉਣੀ ਹੈ, ਕਿੱਥੋਂ ਤੱਕ। ਤੇਜਾ ਸਿੰਘ ਜੀ ਹੋਰ ਵੀ ਮਹਾਂਪੁਰਖ ਆਉਣਗੇ ਜਿਹਨਾਂ ਦਾ ਸੰਗਤ ਕਰਦੇ ਆ। ਇਹ ਸਾਰਾ ਕੁਝ ਸਮੇਂ ਨਾਲ ਨਹੀਂ ਜੁੜਿਆ, ਇਹ ਸਮਾਂ ਉਸੇ ਆਪਣੇ ਆਪ ਮੁੜ ਜਾਂਦਾ ਜਿੱਥੇ ਚੰਗੀਆਂ ਗੱਲਾਂ ਗੁਰੂ ਦੀ ਇਹ ਵੀ ਮਹਾਂਪੁਰਸ਼ ਅੱਜ ਅਸੀਂ ਪ੍ਰੋਗਰਾਮ ਸਾਡੇ ਕੋਲ ਸਪੀਕਰ ਸਾਹਿਬ ਆਏ ਬੈਠੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੀ ਆਪ ਵਿਧਾਨ ਸਭਾ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਜਿਹੜੇ ਇੱਕ ਸਰਵ ਦੇ ਵਿੱਚ
ਬਾਣੀ ਹਿਰਦੇ ਵਿੱਚ ਨਹੀਂ ਸਕਦਾ,
ਮਹਿਮਾ ਕਰਤਾਰ ਦੀ।
ਵਿੱਚ ਕਹਿ ਕੀ ਸਕਦਾ, ਮਹਿਮਾ ਅਵਤਾਰ ਦੀ, ਸ਼ਬਦਾਂ ਵਿੱਚ ਬੋਲ ਨਹੀਂ ਸਕਦਾ।
ਬੋਲੇ। ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ, ਜਸਪਾਲ ਸਿੰਘ ਜੀ, ਨਵਨੀਤ ਸਿੰਘ ਜੀ, ਪਵਨ ਸਿੰਘ, ਪਰਮਜੀਤ ਸਿੰਘ ਅਰਜਨ ਬਹੁਤ ਦਿਲੋਂ ਰਿਲੇਸ਼ਨ ਸੀ। ਉਹ ਦੁਨੀਆ ਤੇ ਨਹੀਂ ਰਹੇ, ਤੇ ਅਸੀਂ ਚਾਹਾਂਗੇ ਕਿ ਇਹਨਾਂ ਦੇ ਉਹ ਸਾਰੇ।
ਮਹਾਂਪੁਰਸ਼ਾਂ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਜੋ ਕੇਵਲ ਇੱਕ ਇਨਸਾਨ ਹੀ ਨਹੀਂ ਬਲਕਿ ਚੱਲਦਾ ਫਿਰਦਾ ਰੱਬੀ ਨੂਰ ਸੀ। ਸੱਚਾਈ, ਦਇਆ, ਸੇਵਾ ਅਤੇ ਇਮਾਨਦਾਰੀ ਜਿਹੇ ਆਦਰਸ਼ਾਂ ਨਾਲ।
ਇਹ ਥੋੜਾ ਥੋੜਾ ਉਹਦਾ ਬਣਾਇਆ।
ਵਾਹਿਗੁਰੂ ਵਾਹਿਗੁਰੂ। ਹੋਰ ਜੀ, ਠੀਕ ਹੋ? ਬਹੁਤ ਆਪ ਜੀ ਦੀ ਕਿਰਪਾ ਜੀ, ਬਹੁਤ ਜੀ ਜੀ। ਅੱਜ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੀ ਬਰਸੀ ਸਮਾਗਮ ਦੇ ਵਿੱਚ ਸੰਗਤਾਂ ਦੇ ਚਰਨ ਪਰਸਣ, ਗੁਰੂ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਇਹ ਬਖਸ਼ਿਆ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਹੋਰਾਂ ਨੇ। ਔਰ ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਪੰਜਾਬ ਵਾਤਾਵਰਨ ਤੋਂ ਇੱਕ ਨੰਬਰ 'ਤੇ ਬਣੇ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫੇਰ ਜੀਵਨ ਯੁਕਤ ਦਰਿਆ ਬਣਾਈਏ ਤੇ ਪੰਜਾਬੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ। ਗੁਰੂ ਸਾਹਿਬ ਉਹ ਸਕਣ ਆਪ ਸਭ ਨੂੰ।
ਸੰਤ ਸੀਚੇਵਾਲ ਜੀ ਅਹ ਜਿਹੜਾ ਬੁੱਢਾ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਬਹੁਤ ਵੱਡੇ ਯਤਨ ਕਰ ਰਹੇ ਆ ਤੇ ਸਰਕਾਰ ਦਾ ਕੀ ਨਾਲ ਸਹਿਯੋਗ?
ਸਰਕਾਰ ਬਿਲਕੁਲ ਉਹਨਾਂ ਦੇ ਨਾਲ ਹੈ ਜੀ। ਸਰਕਾਰ ਤਾਂ ਹਰੇਕ ਸ਼ਖਸ ਦੇ ਨਾਲ, ਸੰਤ ਬਾਬਾ ਬਲਵੀਰ ਸਿੰਘ ਜੀ ਤਾਂ ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ, ਸ਼ੁਰੂ ਤੋਂ ਹਾਜ਼ਰ ਹਾਂ, ਸਰਕਾਰ ਬਣਨ ਤੋਂ ਪਹਿਲਾਂ ਤੋਂ ਵੀ ਹਾਜ਼ਰ ਹਾਂ। ਔਰ ਉਹਨਾਂ ਦਾ ਕੰਮ ਹੈ ਜਿਹੜਾ ਉਹ ਲੋਕ ਭਲਾਈ ਵਾਲਾ ਕੰਮ ਹੈ, ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ, ਕੰਮ ਕਰਕੇ ਦਿਖਾਇਆ। ਬਹੁਤ ਵਧੀਆ ਸ਼ੁਰੂਆਤ ਕੀਤੀ ਉਹਨਾਂ ਨੇ, ਬਹੁਤ ਵਧੀਆ ਸ਼ੁਰੂਆਤ।